ਪਿਆਰੇ ਦਰਸ਼ਕੋ, Nawan Punjab ਚੈਨਲ ਦੇ ਵਿਚਾਰ ਚਰਚਾ ਪ੍ਰੋਗਰਾਮ 'ਤੇ ਤੁਹਾਡਾ ਨਿੱਘਾ ਸਵਾਗਤ ਹੈ। ਇਸ ਪ੍ਰੋਗਰਾਮ ਦੇ ਵਿੱਚ ਮੇਰੇ ਨਾਲ ਸੀਨੀਅਰ ਪੱਤਰਕਾਰ jaspal singh sidhu ਹਨ। ਉਹਨਾਂ ਨਾਲ ਗੱਲ ਕਰਾਂਗੇ ਕਿ ਪੰਜਾਬ ਸਰਕਾਰ ਦੀ land pooling ਨੀਤੀ ਨੂੰ ਲੈ ਕੇ ਹਾਕਮ ਧਿਰ ਦੇ ਵਿੱਚ, ਆਮ ਆਦਮੀ ਪਾਰਟੀ ਦੇ ਵਿੱਚ ਹੀ ਵਿਰੋਧੀ ਸੁਰ ਜਿਹੜੇ ਉੱਠਣੇ ਸ਼ੁਰੂ ਹੋ ਗਏ ਆ ਤੇ ਲੋਕ ਸਭਾ ਮੈਂਬਰ malvinder singh kang ਨੇ ਇੱਕ ਪੋਸਟ ਪਾਈ ਸੀਗੀ, ਪਹਿਲਾਂ ਟਵਿੱਟਰ ਦੇ ਉੱਪਰ ਵੀ ਸੀ, ਫੇਸਬੁੱਕ ਤੇ ਅਜੇ ਵੀ ਉਹਨਾਂ ਦੀ ਪੋਸਟ ਜਿਹੜੀ ਕਾਇਮ ਆ। ਉਹਨਾਂ ਕਿਹਾ ਕਿ ਪਾਰਟੀ ਦੇ ਸਰਵੇ ਸਰਵਾ ਅਰਵਿੰਦ ਕੇਜਰੀਵਾਲ, ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਇਸ ਤੇ ਗੌਰ ਕਰਨਾ ਚਾਹੀਦਾ। ਇਹ ਆਪਣੇ ਤਰੀਕੇ ਦਾ ਇੱਕ ਵਿਰੋਧ ਜਿਹੜਾ ਪਾਰਟੀ ਦੇ ਅੰਦਰ, ਕੁਝ ਹੋਰ ਹੇਠਲੀਆਂ ਸਫਾਂ ਦੇ ਵਿੱਚ ਵੀ ਵਿਰੋਧ ਹੈ। ਕੁਝ ਪਿੰਡਾਂ ਨੇ ਬੋਰਡ ਲਾਤੇ, ਚਾਰ ਪੰਜ ਪਿੰਡਾਂ ਨੇ ਵੀ ਸਾਡੇ ਪਿੰਡਾਂ 'ਚ ਆਮ ਆਦਮੀ ਪਾਰਟੀ ਦੇ ਆਗੂ ਨਾ ਵੜਨ, ਸਾਡੇ ਪਿੰਡਾਂ ਦੇ ਵਿੱਚ ਨਾ ਆਉਣ। ਇਹ ਇੱਕ ਸ਼ੁਰੂਆਤ ਹੈ। ਮੈਨੂੰ ਲੱਗਦਾ ਇਹ ਮਾਮਲਾ ਜਿਉਂ ਅੱਗੇ ਅੱਗੇ ਮਗੇਗਾ ਤੇ ਹੋਰ ਪਿੰਡਾਂ ਦੇ ਵਿੱਚ ਵੀ ਲੋਕ ਇਹੋ ਜਿਹੇ ਵਿਹਾਰ ਜਿਹੜਾ ਇਹਨਾਂ ਨਾਲ ਕਰਨਗੇ, ਇਹ ਸੰਭਾਵਨਾ ਜਿਹੜੀ ਆ ਜਤਾਈ ਜਾ ਰਹੀ ਹੈ। ਇਸ ਦੇ ਨਾਲ ਹੀ ਜਿਹੜਾ ਕਿਸਾਨ ਹੈ SKM, ਉਹਨਾਂ ਵੱਲੋਂ ਕੱਲ੍ਹ ਨੂੰ ਟਰੈਕਟਰ ਮਾਰਚ ਕੀਤਾ ਜਾਏਗਾ ਪੰਜਾਬ ਦੇ ਵਿੱਚ ਇਸੇ ਮੁੱਦੇ ਨੂੰ ਲੈ ਕੇ। ਬਾਅਦ 'ਚ 24 ਅਗਸਤ ਨੂੰ ਜਾ ਕੇ ਉਹਨਾਂ ਨੇ ਮਹਾਂ ਰੈਲੀ ਕਰਨੀ ਹੈ। ਇਸ ਕਰਕੇ ਵਿਰੋਧ ਜਿਹੜਾ ਕਿਸਾਨੀ ਵੱਲੋਂ ਵਿਰੋਧ ਜਿਹੜਾ ਉਹ ਆਉਣ ਵਾਲੇ ਦਿਨਾਂ ਦੇ ਵਿੱਚ ਕਾਫੀ ਤਿੱਖਾ ਹੋਣ ਦੀ ਸੰਭਾਵਨਾ। ਉਸ ਦੇ ਨਾਲ ਹੀ ਜਿਹੜਾ ਪੰਜਾਬ ਨੇ ਜਿਹੜਾ ਪਾਣੀ ਦਾ ਮਾਮਲਾ, ਜਿਹੜਾ ਹਰਿਆਣੇ ਨੇ 4000 ਕਿਊਸਕ ਵੱਧ ਪਾਣੀ ਮੰਗਿਆ ਸੀਗਾ, ਪੰਜਾਬ ਹਰਿਆਣਾ ਹਾਈ ਕੋਰਟ ਨੇ ਇਹਦੇ ਤੇ ਹਰਿਆਣੇ ਦੇ ਹੱਕ ਦੇ ਵਿੱਚ ਫੈਸਲਾ ਕਰ ਦਿੱਤਾ ਹੈ। ਪੰਜਾਬ ਇਸ ਮੁੱਦੇ ਨੂੰ ਲੈ ਕੇ Supreme Court ਪਹੁੰਚਿਆ ਸੀ। Supreme Court ਨੇ ਇਸ ਮੁੱਦੇ ਦੇ ਉੱਪਰ ਸੁਣਵਾਈ ਕਰਨ ਤੋਂ ਇਨਕਾਰ ਕਰਤਾ। ਇਹ ਪੰਜਾਬ ਲਈ ਇੱਕ ਜਿਹੜੀ ਹੈ ਸੈਟਬੈਕ ਹੈ, ਧੱਕਾ ਹੈ ਮਤਲਬ। ਇਹਦੇ ਬਾਰੇ ਜਿਹੜੀ ਮੁੱਖ ਤੌਰ ਤੇ ਗੱਲ ਕਰਾਂਗੇ। ਫਿਰ ਜਿਹੜਾ ਪਾਰਲੀਮੈਂਟ ਦੇ ਵਿੱਚ ਆਪਰੇਸ਼ਨ ਸਿੰਦੂਰ ਨੂੰ ਲੈ ਕੇ ਚਰਚਾ ਹੋ ਰਹੀ ਹੈ, ਉਹਦੇ ਬਾਰੇ ਵੀ ਕੁਝ ਤਬਸਰਾ ਜਿਹੜੇ ਆ ਸਿੱਧੂ ਸਾਹਿਬ ਕਰਨਗੇ। ਸਿੱਧੂ ਸਾਹਿਬ, ਪਹਿਲਾਂ ਅਸੀਂ ਆਈਏ land pooling ਦੇ ਮੁੱਦੇ ਉੱਪਰ। Land pooling ਦੇ ਉੱਪਰ ਜਿਹੜਾ ਮਾਲਵਿੰਦਰ ਕੰਗ ਨੇ ਜਿਹੜਾ ਆਪਣਾ ਪ੍ਰੋਟੈਸਟ ਕੀਤਾ, ਮਤਲਬ ਬਾਹਰ ਦੇ ਟਵਿੱਟਰ ਤੇ ਭਾਵੇਂ ਉਹਨੂੰ ਹਟਾ ਲਿਆ ਗਿਆ, ਪਰ ਫੇਸਬੁੱਕ ਤੇ ਅਜੇ ਵੀ ਕਾਇਮ ਆ। ਤੁਸੀਂ ਇਸ ਮੁੱਦੇ ਤੇ ਕੀ ਕਹਿਣਾ ਚਾਹੁੰਦੇ ਹੋ? ਕੀ ਤੁਹਾਡੀ ਰਾਏ ਹੈ ਵੀ ਇਹ ਪੰਜਾਬ ਦੇ ਵਿੱਚ ਤਾਂ ਇਹ ਕੀਤਾ ਜਾਂਦਾ ਵੀ ਕਿਸਾਨਾਂ ਨੂੰ ਘਸਿਆਰੇ ਬਣਾਉਣ ਦੀ ਗੱਲ ਹੈ, ਤੁਸੀਂ ਇਹਨੂੰ ਕਿਵੇਂ ਐਕਸਪਲੇਨ ਕਰਦੇ ਹੋ?
ਦੇਖੋ, ਕੰਗ ਦਾ ਜੋ ਪੋਲੀਟੀਕਲ ਬੈਕਗ੍ਰਾਉਂਡ ਆ ਉਹ ਇਹੀ ਹੈ, ਸਟੂਡੈਂਟ ਲੀਡਰ ਰਿਹਾ, ਬੀਜੇਪੀ ਦਾ ਲੀਡਰ ਰਿਹਾ, ਫਿਰ ਬੀਜੇਪੀ ਜੁਆਇਨ ਕਰਕੇ ਕੀਤੀ ਸੀ ਪਹਿਲਾਂ ਉਹਨੇ, ਬੀਜੇਪੀ ਤੋਂ ਫਿਰ ਇੱਧਰ ਆ ਗਿਆ, ਉਹ ਆਮ ਆਦਮੀ ਪਾਰਟੀ 'ਚ ਆ ਗਿਆ।
ਹਾਂਜੀ,
ਤੇ ਉਹਦਾ ਲੀਡਰਸ਼ਿਪ ਨਾਲ ਤੇ ਸਪੋਕਸਮੈਨ ਉਹ ਬੀਜੇਪੀ ਦਾ ਵੀ ਕਹਿੰਦੇ ਰਿਹਾ, ਤੇ ਇੱਧਰ ਵੀ ਸਪੋਕਸਮੈਨ ਰਿਹਾ।
ਹਾਂਜੀ,
ਇਸ ਕਰਕੇ ਉਹਦੇ ਕੋਲੇ ਪਕੜ ਤਾਂ ਦੂਜੇ ਬੰਦੇ ਨਾਲੋਂ ਜ਼ਿਆਦਾ ਹੈ, ਪਬਲਿਕਲੀ ਬੋਲਦਾ ਵੀ ਸੀਗਾ ਤੇ ਉਹਦੇ 'ਚ ਇਸ ਕਿਸਮ ਦੀ ਸਮਰੱਥਾ ਵੀ ਹੈ ਵੀ ਉਹ ਮਸਲੇ ਦੀ ਸਹੀ ਇੰਟਰਪ੍ਰੀਟੇਸ਼ਨ ਕਰ ਸਕਦਾ, ਕਾਫੀ ਹੱਦ ਤੱਕ ਪਾਰਟੀ ਦੇ ਨੁਕਤਾ ਨਿਗਾਹ ਤੋਂ ਵੀ ਕਰ ਸਕਦਾ। ਤੇ ਇਸ ਕਰਕੇ ਉਹ ਦੂਜਿਆਂ ਨਾਲੋਂ ਇਹਨਾਂ ਦੇ ਜਿਹੜੇ ਜਿਹੜੇ ਹੋਰ ਲੀਡਰ ਹੈ ਉਹ ਸਾਰਿਆਂ ਨਾਲੋਂ ਆਊਟ ਸਪੋਕਨ ਵੀ ਹੈਗਾ, ਗੱਲ ਕਰ ਸਕਦਾ। ਬਾਕੀ ਉਹਦਾ ਬੇਸ ਹੈ, ਹੁਣ ਉਹਦਾ ਪਹਿਲੀ ਵਾਰੀ ਜਿੱਤ ਕੇ ਸਿੱਧਾ ਵੱਡੇ ਮਾਰਜਨ ਤੇ ਜਿੱਤ ਕੇ ਉਹ ਆਪਣਾ ਬੇਸ ਉਹਨੇ ਅਨੰਦਪੁਰ ਸਾਹਿਬ ਦੀ ਸੀਟ ਤੋਂ ਜਾਂ ਰੋਪੜ ਏਰੀਏ 'ਚ ਉਹਨੇ ਆਪਣਾ ਬੇਸ ਬਣਾ ਲਿਆ ਤੇ ਉਹ ਬੇਸ ਬਣਾ ਕੇ ਰੱਖਣਾ ਵੀ ਚਾਹੂਗਾ ਸਾਰਾ ਕੁਛ। ਤੇ ਇਸ ਕਰਕੇ ਉਹਨੇ ਜਿਹੜਾ ਟਵੀਟ ਕੀਤਾ ਉਹ ਬੜਾ ਮਤਲਬ ਕਿ ਜੀ ਇੰਨਾ ਕੋਈ ਵਿਰੋਧ ਵਾਲਾ ਨਹੀਂ ਹੈ, ਇੱਕ ਸੁਜੈਸ਼ਨ ਵਾਲਾ ਹੀ ਹੈ। ਮਤਲਬ ਕਿ ਵੀ ਭਗਵੰਤ ਮਾਨ ਜੀ ਔਰ ਕੇਜਰੀਵਾਲ ਜੀ ਕਹਿ ਕੇ ਉਹਨੇ ਗੱਲ ਕੀਤੀ ਹੈ ਤੇ ਉਹਦੇ ਵਿੱਚ ਉਹਨੇ ਕਿਹਾ ਵੀ ਉਹਨਾਂ ਨੂੰ ਸੁਜੈਸਟ ਹੀ ਕੀਤਾ ਵੀ ਤੁਸੀਂ ਇਹਨੂੰ ਰਿਵਿਊ ਕਰ ਲਓ, ਤਾਂ ਬਸ ਇੰਨਾ ਹੈ ਵੀ ਰਿਵਿਊ ਕਰ ਲਓ, ਜਿਵੇਂ ਹੋਰ ਮਸਲਿਆਂ ਤੇ ਅਸੀਂ ਲੋਕਾਂ ਨੂੰ ਕੌਨਫੀਡੈਂਸ ਲੈਂਦੇ ਹਾਂ, ਉਹਨਾਂ ਨੂੰ ਲੈ ਲਓ। ਤੇ ਖਾਸ ਕਿਸਮ ਦਾ ਸੁਜੈਸ਼ਨ ਹੈ ਤੇ ਕੋਈ ਵਿਰੋਧੀ ਜਾਂ ਉਸ ਦਾ ਵਿਰੋਧ ਨਹੀਂ, ਕਿਉਂਕਿ ਪਹਿਲਾਂ ਵੀ ਉਹ ਮਤਲਬ ਕਿ ਵੀ ਇਸ ਲੈਂਡ ਪਾਲਿਸੀ ਪੂਲਿੰਗ ਦੇ ਜਿਹੜਾ ਪ੍ਰੋਜੈਕਟ ਹੈ ਇਹਦੇ ਸਪੋਰਟ 'ਚ ਉਹ ਖੜਾ ਹੋ ਚੁੱਕਿਆ, ਉਹਦੇ ਹੱਕ 'ਚ ਬੋਲ ਚੁੱਕਿਆ। ਤੇ ਇਸ ਕਰਕੇ ਇਹਦੇ 'ਚ ਠੀਕ ਹੈ ਪ੍ਰੈਸ਼ਰ ਨੂੰ ਉਹਨੇ ਆਪਦੇ ਇਲਾਕੇ 'ਚ ਝੱਲਣ ਲਈ ਜਾਂ ਮਤਲਬ ਕਿ ਇਹ ਇਸ ਕਿਸਮ ਦਾ ਵੀ ਦੋਨੋਂ ਪਾਸੇ ਹੋ ਜੂ, ਜੇ ਕਿਤੇ ਜ਼ਿਆਦਾ ਦੂਜੇ ਪਾਸੇ ਹੋਇਆ ਇਹ ਵਾਪਸ ਲੈਂਦੇ ਤਾਂ ਫਿਰ ਮੈਂ ਆਪਦਾ ਸੱਚਾ ਸੱਚਾ ਰਹੂੰਗਾ। ਇਸ ਪਾਲਿਸੀ ਨਾਲ ਉਹਨੇ ਥੋੜ੍ਹਾ ਜਿਹਾ ਗੱਲ ਕੀਤਾ, ਪਰ ਉਹਦੇ ਤੇ ਇੱਕ ਗੱਲ ਸਪਸ਼ਟ ਹੈ ਵੀ ਕੇਜਰੀਵਾਲ ਜਾਂ ਆਪਣੇ ਹਾਈ ਕਮਾਂਡ ਵੱਲੋਂ ਇੰਨਾ ਪ੍ਰੈਸ਼ਰ ਉਹਦੇ ਤੇ ਪਿਆ ਲੱਗਦਾ ਹੈ, ਅੰਦਾਜ਼ਾ ਇਹ ਲੱਗ ਰਹੇ ਹੈ ਵੀ ਉਸ ਨੂੰ ਡਿਲੀਟ ਕਰਨਾ ਪਿਆ, ਡਿਲੀਟ ਕਰਨਾ ਪਿਆ ਆਪਣਾ ਡਿਲੀਟ। ਭਾਵੇਂ ਡਿਲੀਟ ਕਰਨ ਤੋਂ ਬਾਅਦ ਹਜੇ ਵੀ ਫੇਸਬੁੱਕ ਤੇ ਹੈਗਾ, ਜਿਸ ਤਰ੍ਹਾਂ ਦੱਸ ਰਹੇ ਹੋ ਵੀ ਫੇਸਬੁੱਕ ਉੱਤੇ ਹੈਗਾ, ਤੇ ਪਰ ਉਹਦਾ ਚਰਚਾ ਬਹੁਤ ਹੋਈ ਕਿਉਂਕਿ ਉਸ ਨੂੰ ਮੀਡੀਆ ਨੇ ਬਹੁਤ ਵੱਡੇ ਤਰੀਕੇ ਨਾਲ ਪੇਸ਼ ਕੀਤਾ ਵੀ ਬਗਾਵਤ ਦੇ ਲੈਵਲ ਤੇ ਆਮ ਆਦਮੀ ਪਾਰਟੀ 'ਚ ਬਗਾਵਤ ਹੋ ਗਈ ਜਾਂ ਇਹਦੇ ਤੇ ਵਿਰੋਧ ਖੜਾ ਹੋ ਗਿਆ, ਜਦੋਂ ਕਿ ਹਾਲਾਂ ਇਹ ਨਹੀਂ ਸੀ। ਹਾਂ, ਪਰ ਉਹਦੇ 'ਚ ਇੰਡੀਕੇਸ਼ਨ ਜ਼ਰੂਰ ਸੀ ਵੀ ਅੰਦਰ ਸਾਰਾ ਕੁਝ ਠੀਕ ਨਹੀਂ ਹੈ ਆਮ ਆਦਮੀ ਪਾਰਟੀ ਦੇ। ਤੇ ਇਹ ਗੱਲ ਸਪਸ਼ਟ ਹੈ ਵੀ MLA ਬਹੁਤ ਦੁਖੀ ਹੈ, ਜਿਹੜੇ ਲੋਕਾਂ 'ਚ ਕਹਿੰਦੇ ਵੀ ਸਾਨੂੰ ਤਾਂ ਪਤਾ ਹੀ ਨਹੀਂ ਕੀ ਪ੍ਰੋਗਰਾਮ ਆ, ਅਸੀਂ ਲੋਕਾਂ 'ਚ ਦੱਸ ਹੀ ਨਹੀਂ ਸਕਦੇ ਵੀ ਇਹ ਸਾਡਾ ਪ੍ਰੋਜੈਕਟ ਕੀ ਹੈ। ਤੇ ਇੱਥੋਂ ਤੱਕ ਹੈ ਵੀ ਕੋਈ ਬਹੁਤਾ ਜਿਹੜਾ ਅਰਬਨ ਮਿਨਿਸਟਰ ਹੈ ਉਹ ਮੁੰਡੀਆਂ ਕੀ ਨਾਂ ਉਹਦਾ, ਉਹਦਾ ਵੀ ਕੋਈ ਬਹੁਤੇ ਕੋਈ ਸਟੇਟਮੈਂਟਾਂ ਚੰਗੀਆਂ ਨਹੀਂ ਆਈਆਂ ਜਾਂ ਡਿਫੈਂਡ ਨਹੀਂ ਬਹੁਤੀ ਚੰਗੀ ਤਰ੍ਹਾਂ ਕਰ ਸਕਦਾ, ਉਹ ਵੀ ਲੂਜ਼ਲੀ ਜਿਹੀਆਂ ਗੱਲਾਂ ਕਰ ਰਿਹਾ ਸਾਰਾ ਕੁਛ। ਤੇ ਬਾਕੀ ਉਹ ਦੂਜਾ ਇਹਦੇ ਪਾਸੇ ਵਿਰੋਧ ਆ ਜਿਹੜਾ ਉਹ ਬੜਾ ਜ਼ੋਰ ਸ਼ੋਰ ਨਾਲ ਆ ਰਿਹਾ। ਤਿੰਨੇ ਦੂਜੇ ਮੇਨ ਸਟ੍ਰੀਮ ਪਾਰਟੀਆਂ ਤਿੰਨਾਂ ਨੇ ਵਿਰੋਧ ਕੀਤਾ, BJP ਤੋਂ ਲੈ ਕੇ ਕਾਂਗਰਸ ਤੋਂ ਲੈ ਕੇ ਤੇ ਆਪਣਾ ਅਕਾਲੀ ਦਲ। ਅਕਾਲੀ ਦਲ ਨੇ ਤਾਂ ਦੋ ਤਿੰਨ ਰੈਲੀਆਂ ਵੀ ਕਰੀਆਂ ਤੇ ਉਹਨੇ ਪਹਿਲਾਂ ਲੁਧਿਆਣੇ ਕੀਤੀ, ਫੇਰ ਆਹ ਤਿੰਨ ਥਾਵਾਂ ਤੇ ਮੋਹਾਲੀ, ਰੋਪੜ, ਅਨੰਦਪੁਰ, ਫਤਿਹਗੜ੍ਹ ਸਾਹਿਬ, ਇੱਥੇ ਹੁਣ ਰੈਲੀਆਂ ਹੁਣੇ ਕੀਤੀ ਹੈ।
ਹਾਂਜੀ ਹਾਂਜੀ।
ਪਰ ਇਹ ਸਾਰਾ ਅੰਦਰ ਤੇ ਬਾਕੀ ਕਿਸਾਨ ਜਥੇਬੰਦੀਆਂ ਵੱਲੋਂ ਵਿਰੋਧ ਹੋ ਰਿਹਾ, ਲੋਕਾਂ ਵੱਲੋਂ ਆਪਣਾ ਐਂ ਲੱਗਦਾ ਵੀ ਆਪਣੇ ਲੈਵਲ ਤੇ ਕਾਫੀ ਹੋ ਰਿਹਾ। ਜਿਵੇਂ ਸਭ ਤੋਂ ਜ਼ਿਆਦਾ ਵਿਰੋਧ ਹੈ ਜਿਹੜਾ ਉਹ ਹੋ ਰਿਹਾ ਜਗਰਾਵਾਂ ਦੇ ਇਲਾਕੇ 'ਚ, ਲੁਧਿਆਣੇ ਵਾਲੇ ਦੇ ਲਿਆ, ਉੱਥੇ ਚਾਰ ਪਿੰਡਾਂ ਨੇ ਬੋਰਡ ਲਾਤੇ ਆ ਵੀ ਸਾਡੇ ਕੋਈ ਆਮ ਆਦਮੀ ਪਾਰਟੀ ਸਾਡੇ ਦਾ ਪਿੰਡਾਂ 'ਚ ਨਾ ਵੜੇ, ਜਾਂ ਜਿਹੜੇ ਸਮਝਾਉਣ ਗਏ ਸੀ ਤੇ ਕਈ ਅਫਸਰ ਉਹਨਾਂ ਨੇ ਜਾਂ ਕਈ ਇਹਨਾਂ ਦੇ ਜਿਹੜੇ ਸਰਕਾਰੀ ਜਾਂ ਬੰਦੇ ਇਹਨਾਂ ਨੇ ਭੇਜੇ ਸੀ ਮੈਸੇਂਜਰ ਸਾਰੀ ਗੱਲ ਨੂੰ ਸਰਕਾਰੀ ਲੈਵਲ ਤੇ ਐਕਸਪਲੇਨ ਕਰਨ ਲਈ, ਉਹਨਾਂ ਨੂੰ ਫੜਿਆ ਉਹਨਾਂ ਨੇ, ਵਾਰਨਿੰਗਾਂ ਵੀ ਦਿੱਤੀਆਂ ਵੀ ਇਦੋਂ ਮੁੜ ਕੇ ਨਾ ਆਇਓ ਪਿੰਡ 'ਚ।
ਹਾਂਜੀ ਹਾਂਜੀ
ਇਹ ਸਾਰੇ ਇਨਸੀਡੈਂਟ ਹੋਏ ਆ ਤੇ ਗੁੱਸਾ ਲੋਕਾਂ ਦਾ ਵੱਧਦਾ ਜਾਂਦਾ। ਕੱਲ ਟਰੈਕਟਰ ਰੈਲੀ ਵੀ ਆ ਪੰਜਾਬ ਲੈਵਲ ਤੇ, ਤੇ ਉਹਦੇ ਲੱਗਦਾ ਵੀ ਉਹ ਤਾਂ ਸਕਸੈਸਫੁਲ ਹੋਊਗੀ, ਲੋਕਾਂ ਦਾ ਗੁੱਸਾ ਬਹੁਤ ਜ਼ਿਆਦਾ। ਤੇ ਭਗਵੰਤ ਮਾਨ ਦੇ ਵੈਸੇ ਹੀ ਤੇ ਇਹਦੇ 'ਚ ਲੋਕਾਂ ਨੂੰ ਬਿਲਕੁਲ ਮਾਨਸਿਕ ਲੈਵਲ ਤੇ ਜਚ ਰਹੀ ਹੈ ਵੀ ਇਹ ਸਾਰਾ ਕੁਝ ਇੱਕ ਤਰ੍ਹਾਂ ਨਾਲ ਲੈਂਡ ਲੂਟਿੰਗ ਹੈ, ਇਹ ਲੈਂਡ ਨੂੰ ਲੁੱਟਣਾ ਹੈ ਸਾਰਾ, ਤੇ ਇਹ ਕੋਈ ਡਿਵੈਲਪਮੈਂਟ ਨਹੀਂ ਕਰਨਾ। ਕਿਉਂਕਿ ਅੱਜ ਵੀ ਇੰਡੀਅਨ ਐਕਸਪ੍ਰੈਸ ਹੋਰ ਅਖਬਾਰਾਂ ਦੇ ਵਿੱਚ ਇੱਕ ਫੁੱਲ ਪੇਜ ਦੀ ਕਵਰੇਜ ਆ ਕਿਸਾਨਾਂ ਦੀ। ਕਿਸਾਨ ਕਹਿੰਦੇ ਵੀ ਆ, ਕਿਸਾਨ ਯੂਨੀਅਨ ਵਾਲੇ, ਵੀ ਪਹਿਲਾਂ ਹੀ ਤਾਂ ਮਕਾਨ ਆ ਉਹ ਖਾਲੀ ਪਏ ਆ, ਤੇ ਪਹਿਲਾਂ ਤਾਂ ਕਿਤੇ ਸਰਵੇ ਨਹੀਂ ਕੀਤਾ ਵੀ ਕਿੰਨੀ ਮਕਾਨਾਂ ਦੀ ਲੋੜ ਹੈ, ਕਿਉਂ ਅਰਬਨਾਈਜੇਸ਼ਨ ਦੀ ਲੋੜ ਹੈ। ਪੰਜਾਬ 'ਚ ਅਰਬਨਾਈਜੇਸ਼ਨ ਸਾਰੀਆਂ ਸਟੇਟਾਂ ਤੋਂ ਵੱਧ ਹੈ, ਆਲਮੋਸਟ 40% ਅਰਬਨਾਈਜੇਸ਼ਨ ਹੈ ਇੱਥੇ, ਤੇ ਛੋਟਾ ਜਿਹਾ ਪੰਜਾਬ ਹੈ ਤੇ ਲਿੰਕ ਰੋਡ ਨਾਲ ਸਭ ਤੋਂ ਜ਼ਿਆਦਾ ਆਪ ਜੁੜਿਆ, ਲਿੰਕ ਹੋਇਆ ਸ਼ਹਿਰ ਤੇ ਪਿੰਡ, ਤੇ ਸ਼ਹਿਰ ਤੇ ਪਿੰਡ ਇਸ ਤਰੀਕੇ ਨਾਲ ਲਿੰਕ ਹੈ ਵੀ ਲੋਕ ਹੁਣ ਵੱਡੇ ਮਹਾਨਗਰਾਂ ਜਿੱਥੇ ਨਹੀਂ ਸਹੂਲਤਾਂ, ਚੰਡੀਗੜ੍ਹ ਤੋਂ ਛੱਡ ਕੇ ਬਾਕੀ ਸ਼ਹਿਰਾਂ ਵਿੱਚ ਜਿਹੜੀਆਂ ਆਰਗੇਨਾਈਜ਼ਡ ਸਹੂਲਤਾਂ ਬਹੁਤ ਘੱਟ ਹੈ, ਕਈ ਥਾਂ ਤੇ ਬੜੀਆਂ ਮਾੜੀਆਂ ਬਸਤੀਆਂ ਹੋਈਆਂ ਹੋਈਆਂ, ਤਾਂ ਲੋਕ ਚਾਹੁੰਦੇ ਆ ਵੀ ਇਸ ਨਾਲੋਂ ਤਾਂ ਨਾਲ ਦੇ ਆਪਦੇ ਨੇੜੇ ਜਿਹੇ ਪਿੰਡ ਤੇ ਰਿਹਾ ਜਾਵੇ, ਤੇ ਲੋਕ ਪਿੰਡਾਂ ਨੂੰ ਵੱਲ ਨੂੰ ਉਲਟਾ ਜਾ ਰਹੇ ਆ ਸਾਰਾ, ਮਤਲਬ ਕਿ ਅਰਬਨਾਈਜੇਸ਼ਨ ਦੀ ਥਾਂ ਤੇ ਡੀ ਅਰਬਨਾਈਜੇਸ਼ਨ ਹੋ ਰਹੀ ਹੈ ਲੋਕ, ਕਿਉਂਕਿ ਜਿਹੜੀਆਂ ਸ਼ਹਿਰੀ ਹੈ ਉੱਥੇ ਸਹੂਲਤਾਂ ਇੰਨੀਆਂ ਮਿਲ ਨਹੀਂ ਰਹੀਆਂ, ਜਿਹੜੀਆਂ ਸ਼ਹਿਰੀ ਨਗਰ ਸਭਾਵਾਂ ਤੇ ਜਾਂ ਜਿਹੜੇ ਲੋਕਲ ਬੋਡੀ ਗਵਰਨਮੈਂਟਸ ਹੈ ਉਹ ਨਹੀਂ ਉਨੀਆਂ ਪ੍ਰੋਵਾਈਡ ਕਰ ਰਹੀਆਂ। ਪਾਣੀ ਦੀ ਬੜੀ ਸਮੱਸਿਆ ਸ਼ਹਿਰਾਂ ਦੇ ਵਿੱਚ, ਇਸ ਕਰਕੇ ਲੋਕ ਤਾਂ ਵਾਪਸ ਜਾ ਰਹੇ ਆ, ਇਹ ਉਲਟਾ ਕਰ ਰਹੇ ਆ। ਬਾਕੀ ਇਹ ਪੈਸਾ ਕਿੱਥੋਂ ਆਊਗਾ? ਠੀਕ ਹੈ, ਇਹ ਇਨਵੈਸਟਮੈਂਟ ਇੱਥੇ ਪੰਜਾਬ 'ਚ ਅਰਬਨਾਈਜੇਸ਼ਨ 'ਚ ਹੋ ਰਹੀ ਆ, ਉਹ ਸਪੈਕੂਲੇਸ਼ਨ ਲਈ ਆ ਸਾਰੀ, ਉਹ ਮਤਲਬ ਕਿ ਕਿਸੇ ਕੋਈ ਇਨਵੈਸਟਮੈਂਟ ਲਈ ਲੋਕ ਮਕਾਨ ਲੈ ਲੈਂਦੇ, ਰਹਿਣ ਲਈ ਨਹੀਂ ਲੈ ਰਹੇ। ਇੱਥੇ ਇਨਵੈਸਟਮੈਂਟ ਵਾਲੇ ਲੋਕ ਹੈਗੇ ਆ। ਇਨਵੈਸਟਮੈਂਟ ਇਸ ਕਰਕੇ ਜ਼ਿਆਦਾ ਪੰਜਾਬ 'ਚ ਹੋ ਰਹੀ ਹੈ ਦੋ ਤਿੰਨ ਸ਼ਹਿਰਾਂ 'ਚ, ਜਿਵੇਂ ਮੋਹਾਲੀ ਹੋ ਰਹੀ ਹੈ, ਲੁਧਿਆਣੇ 'ਚ ਹੋ ਰਹੀ ਹੈ, ਅੰਮ੍ਰਿਤਸਰ ਵਗੈਰਾ ਵੀ ਹੋ ਰਹੀ ਹੈ। ਉਹ ਇਸ ਕਰਕੇ ਇਨਵੈਸਟਮੈਂਟ ਪਰਪਜ਼ ਤੋਂ ਲੈ ਲੈਂਦੇ ਆ ਬਈ ਉਹ ਇੱਥੇ ਖਾਸ ਕਰਕੇ ਮੋਹਾਲੀ ਵਿੱਚ ਤਾਂ ਤਿੰਨ ਤਰ੍ਹਾਂ ਦਾ ਪੈਸਾ ਆ ਰਿਹਾ, ਹਰਿਆਣੇ ਦਾ ਵੀ ਆ ਜਾਂਦਾ, ਹਿਮਾਚਲ ਦਾ ਆ ਰਿਹਾ, ਹਿਮਾਚਲ ਤੋਂ ਬਹੁਤ ਪੈਸੇ ਦਾ ਜਿਹੜਾ ਹੈ ਉਹ ਆ ਗਿਆ ਇਨਵੈਸਟਮੈਂਟ ਦਾ।
ਹਾਂਜੀ ਹਾਂਜੀ
ਇਹਨਾਂ ਸਾਰੀਆਂ ਗੱਲਾਂ ਕਰਕੇ ਇੱਥੇ ਇਨਵੈਸਟਮੈਂਟ ਹੋ ਰਹੀ ਹੈ, ਰਹਿਣ ਦੀ ਕੋਈ ਲੋੜ ਨਹੀਂ। ਇਸ ਕਰਕੇ ਆਊਟ ਆਫ ਬਲੂ, ਬਿਨਾਂ ਮਤਲਬ ਤੋਂ, ਜਿਵੇਂ ਅਸਮਾਨ ਤੋਂ ਕੋਈ ਪ੍ਰੋਜੈਕਟ ਆਇਆ ਹੁੰਦਾ, ਐਂ ਲੈ ਆਏ ਆ। ਉਹਦਾ ਕੋਈ ਸਰਵੇ ਨਹੀਂ, ਕੋਈ ਉਹਦੇ ਬਾਰੇ ਪਹਿਲਾਂ ਇਨੀਸ਼ੀਅਲ ਗੱਲ ਨਹੀਂ ਦੱਸੀ, ਕੋਈ ਉਹਦੇ ਬਾਰੇ ਕੋਈ ਡਿਸਕਸ਼ਨ ਨਹੀਂ ਹੋਈ, ਕੋਈ ਲੋਕਾਂ 'ਚ ਵੈਬਸਾਈਟਾਂ, ਸੋਸ਼ਲ ਮੀਡੀਆ ਤੇ ਲੈ ਕੇ ਨਹੀਂ ਗਏ ਵੀ ਸਾਨੂੰ ਲੋੜ ਹੈ ਮਕਾਨਾਂ ਦੀ। ਇਸ ਕਰਕੇ ਬਿਨਾਂ ਸਰ ਤੋਂ ਇਹ ਸਾਰਾ ਦਿਸਦਾ ਵੀ 27 ਦੀ ਇਲੈਕਸ਼ਨ ਲਈ ਪੈਸੇ ਇਕੱਠੇ ਕਰਨੇ ਆ ਤੇ ਉਹ ਦਿੱਲੀ ਵਾਲਿਆਂ ਦਾ ਹੀ ਪ੍ਰੋਜੈਕਟ ਹੈ ਇਹ। ਇੱਕ ਪੰਜਾਬ 'ਚ ਇੱਕ ਇਹ ਗੱਲ ਬੜੀ ਜ਼ਿਆਦਾ ਹੋ ਗਈ ਹੈ ਕਿ ਦਿੱਲੀ ਵਾਲਿਆਂ ਦਾ ਪ੍ਰੋਜੈਕਟ ਹੈ, ਤੇ ਇਸ ਕਰਕੇ ਹੁਣ ਇਹਦੇ 'ਚ ਪ੍ਰੋਟੈਸਟ ਬਹੁਤ ਹੋ ਰਹੇ ਆ ਤੇ ਲੱਗਦਾ ਨਹੀਂ ਵੀ ਇਹ ਪ੍ਰੋਜੈਕਟ ਸਿਰੇ ਚੜੂਗਾ, ਇਹਦਾ ਵਿਰੋਧ ਕਾਫੀ ਹੋਊਗਾ ਬੇਸ਼ੱਕ।
ਹਾਂਜੀ ਹਾਂਜੀ ਤੁਹਾਨੂੰ ਲੱਗਦਾ ਵੀ ਸਰਕਾਰ ਇਸ ਵਿਰੋਧ ਦੇ ਕਾਰਨ ਪੈਰ ਪਿੱਛੇ ਖਿੱਚ ਸਕਦੀ ਹੈ?
ਨਹੀਂ, ਪੈਰ ਪਿੱਛੇ ਖਿੱਚਣ ਦੇ ਚਾਂਸ ਹੈਗੇ ਆ, ਕਿਉਂਕਿ ਗੱਲ ਇਹ ਹੋ ਗਈ ਹੈ ਵੀ ਇੱਥੇ ਸਿੱਧਾ land pooling ਹੈ ਤੇ ਲੋਕਾਂ ਦੇ ਬੜੇ ਮਾੜੇ ਤਜਰਬੇ ਆ।
ਹਾਂਜੀ।
Land pooling ਵਿੱਚ 20-20 ਸਾਲ ਤਾਂ ਇਹਨਾਂ ਤੋਂ ਡਿਵੈਲਪਮੈਂਟ ਨਹੀਂ ਹੋਈ, ਉਹ ਹਜੇ ਪਲਾਟ ਨਹੀਂ ਮਿਲੇ ਬੰਦਿਆਂ ਨੂੰ। ਪਲਾਟ ਮਿਲੇ ਆ ਤਾਂ ਕਈਆਂ ਨੂੰ ਇਹ ਵੀ ਤਜਰਬਾ ਵੀ ਪਿੱਛੇ ਜਿਹੇ ਜਾ ਕੇ ਦੇ ਦਿੰਦੇ ਆ। ਜਿਹੜੀਆਂ ਅਥਾਰਟੀਆਂ, ਪੂਡਾ, ਗਮਾਡਾ, ਐਰਾ ਵਗੈਰਾ ਅਥਾਰਟੀ ਹੈ, ਉਹ ਆਪਦੀ ਮਰਜ਼ੀ ਨਾਲ ਜਿੱਥੇ ਜੇ ਅਲਾਟ ਕਰ ਦਿੰਦਾ, ਪੋਜੈਸ਼ਨ ਨਹੀਂ ਦਿੰਦੇ, ਡਿਵੈਲਪ ਨਹੀਂ ਹੋਇਆ। ਨਵੇਂ ਚੰਡੀਗੜ੍ਹ ਦੀ ਜਿਹੜੀ ਆ, ਨਿਊ ਚੰਡੀਗੜ੍ਹ 'ਚ ਹੀ ਇਹ ਰੌਲਾ 15-20 ਸਾਲ ਦਾ ਤੁਰਿਆ ਆਉਂਦਾ, ਜਿਨ੍ਹਾਂ ਬੰਦਿਆਂ ਨੇ ਲੈਂਡ ਜ਼ਮੀਨ ਦਿੱਤੀ
ਨਹੀਂ, ਜੀਰਕਪੁਰ ਦੇ ਵਿੱਚ ਵੀ ਹੈਗਾ,
ਹੈ ਜੀ।
ਜੀਰਕਪੁਰ ਵਾਲੇ ਪਾਸੇ ਵੀ ਹੈਗਾ।
ਜੀਰਕਪੁਰ ਪਾਸੇ ਵੀ ਹੈਗਾ, ਸਾਰੇ ਚਾਰ ਚੁਫੇਰੇ ਲੋਕਾਂ ਨੂੰ ਬੜਾ ਮਾੜਾ ਤਜਰਬਾ। ਮੋਹਾਲੀ 'ਚ ਤਾਂ ਇਹ ਤਜਰਬਾ ਵੀ 800 850 ਇੰਡਸਟਰੀਅਲ ਏਰੀਆ ਲਈ ਲਈ ਸੀ, ਉਹ ਸਾਰੇ ਪਲਾਟ ਖਾਲੀ ਪਏ ਆ ਹਜੇ ਤੱਕ।
ਹਾਂਜੀ
ਉਹਦੇ 'ਚ 850 ਏਕੜ ਜ਼ਮੀਨ ਖਾਲੀ ਪਈ ਹੈ। ਹੈਂ ਤੇ ਮਾੜੀ ਗੱਲ ਇਹ ਹੈ ਬਈ ਬਾਦਲ, ਸੁਖਬੀਰ ਬਾਦਲ ਜਾਂ ਅਕਾਲੀ ਦਲ, ਉਹ ਆਪਦੇ ਭਾਸ਼ਣ 'ਚ ਇਹੀ ਕਹਿੰਦਾ ਵੀ ਵੇਖੋ ਜੀ, ਸਾਡੀ land pooling ਦੀ ਪਾਲਿਸੀ ਅਸੀਂ ਲਿਆਏ ਸੀਗੇ ਤੇ ਇਸੇ ਕਰਕੇ ਤੁਹਾਡੇ ਰੇਟ ਕਰੋੜਾਂ 'ਚ ਚਲੇ ਗਏ। ਵੀ ਹਾਲਾਤ ਬਦਲ ਗਏ, ਕਰੋੜਾਂ 'ਚ ਚਲੇ ਗਏ। ਤੁਹਾਡੇ ਤਾਂ ਜਿਹੜਾ land pooling ਦੀ ਲਿਆਏ ਸੀਗੇ ਜਾਂ ਇੰਡਸਟਰੀਅਲ ਮੋਹਾਲੀ 'ਚ ਲਿਆਏ ਸੀ, ਉਹ ਤਾਂ ਉੱਥੇ ਉਵੇਂ ਦੇ ਉਵੇਂ ਪਈ ਹੈ। ਤੁਸੀਂ land pooling ਨੂੰ ਪ੍ਰੋਟੈਸਟ ਕਰਦੇ ਹੋਏ ਜਸਟੀਫਾਈ ਕਿਵੇਂ ਕਰਦੇ ਹੋ? ਇਹ land pooling ਵੱਖਰੀ ਹੈ। ਜਦੋਂ ਇਹਨਾਂ ਨੇ ਲਈ ਸੀ land pooling ਦੇ ਵਿੱਚ, ਉਦੋਂ ਕੋਈ ਲੋਕਾਂ ਨੂੰ ਇਹ ਆਪਸ਼ਨ ਵੀ ਸੀ ਤੁਸੀਂ ਪੈਸੇ ਲੈ ਲਓ। ਲੋਕ ਪੈਸੇ ਲੈ ਕੇ ਆਪਦੀ ਜ਼ਮੀਨ ਖਰੀਦ ਲੈਂਦੇ ਸੀਗੇ। ਕਈਆਂ ਦੀ ਫਰਜ਼ ਕੀਤਾ ਜੀ 4-5 ਏਕੜ ਆ ਗਈ ਤੇ ਉਹਨਾਂ ਨੇ ਇੱਕ ਅੱਧਾ ਇੱਕ ਏਕੜ ਥੋੜ੍ਹਾ ਜਿਹਾ ਹਿੱਸਾ ਦਾ land pooling ਲਈ ਰੱਖ ਲਿਆ, ਬਾਕੀਆਂ ਦੇ ਪੈਸੇ ਲੈ ਲਏ ਸੀ। ਪੈਸੇ ਲੈ ਕੇ ਉਹਨਾਂ ਨੇ ਸਸਤੀ ਜ਼ਮੀਨ ਪੰਜਾਬ ਦੇ ਕਿਸੇ ਹੋਰ ਪਾਸੇ ਖਰੀਦ ਲਈ ਸੀ। ਇਹ ਹੋ ਗਿਆ ਸੀ। ਇਸ ਕਰਕੇ ਉਹਨਾਂ ਨੂੰ ਫੀਲਿੰਗ ਇਸ ਗੱਲ ਦੀ ਰਹਿ ਗਈ ਸੀ ਵੀ ਸਾਡੇ ਕੋਲ ਜ਼ਮੀਨ ਹੈ, ਅਸੀਂ ਬੇਜ਼ਮੀਨੇ ਨਹੀਂ ਹੋਏ। ਇਸ ਕਿਸਮ ਦੀ ਲੋਕ ਫੀਲਿੰਗ ਲੈਂਦੇ ਸੀਗੇ ਤੇ ਇਹ ਸਾਰਾ ਕੁਝ ਚੱਲ ਰਿਹਾ। ਐਤਕੀ ਤਾਂ ਪੈਸੇ ਹੈ ਹੀ ਨਹੀਂ, ਸਿੱਧੀ land pooling ਹੈ, ਕੌਣ ਵਿਸ਼ਵਾਸ ਕਰੂਗਾ? ਨਾਲੇ ਤੁਸੀਂ 1.5 ਸਾਲ ਤੋਂ ਬਾਅਦ ਆਓਗੇ ਕਿ ਨਹੀਂ ਆਓਗੇ? ਲੋਕ ਤਾਂ ਕਹਿ ਰਹੇ ਆ, ਤੁਹਾਡੇ ਤੇ ਕੁਐਸਚਨ ਉਠਾਉਂਦੇ ਆ ਵੀ ਤੁਸੀਂ ਕਿਵੇਂ ਕਹਿ ਸਕਦੇ ਹੋ ਜੀ ਇਹ ਤੁਹਾਡਾ ਬੜੀ ਛੇਤੀ 3 ਸਾਲਾਂ 'ਚ ਹੋ ਜਾਊਗਾ? 3 ਸਾਲ ਤੁਸੀਂ ਕਿਵੇਂ ਦੇ ਸਕਦੇ ਹੋ? ਤੁਹਾਡੀ ਕੋਈ ਪੱਕੀ 3 ਸਾਲ ਦੀ ਸਰਕਾਰ ਹੈ? ਇਸ ਕਰਕੇ ਇਹ ਸਾਰੀਆਂ ਗੱਲਾਂ ਉਹਨਾਂ ਦੇ, ਉਹ ਕੋਈ ਕਿਸੇ ਲੌਜਿਕ ਦਾ ਜਵਾਬ ਨਹੀਂ ਦੇ ਰਹੇ, ਨਾ ਜਵਾਬ ਦੇ, ਠੀਕ ਹੈ। ਉਹਨਾਂ ਦੇ ਕੋਈ ਵੀ ਐਮਐਲਏ 92 ਵਿੱਚੋਂ ਕਿਸੇ ਨੇ ਖੁੱਲ੍ਹ ਕੇ ਉੱਤੇ ਮੀਟਿੰਗ ਨਹੀਂ ਕਰ ਸਕਦਾ ਕਿਸੇ ਪੰਜਾਬ ਦੇ ਕਿਸੇ ਹਿੱਸੇ ਵਿੱਚ। ਉਹ ਹਾਲਤ ਹੋਈ ਹੈ ਜਿਹੜੀ ਬੇਅਦਬੀ ਦੇ ਪਿੱਛੋਂ ਅਕਾਲੀ ਦਲ ਦੀ ਹੋ ਗਈ ਸੀ। ਅਕਾਲੀ ਦਲ ਨਾਲ ਰਾਜ ਕਰਦਾ ਸੀ, ਪਰ ਅਕਾਲੀ ਦਲ ਦੇ ਥਾਂ ਥਾਂ ਉਹਦੇ ਲੀਡਰਾਂ ਦਾ 15 ਅਕਤੂਬਰ ਜਿਹੜਾ 15 ਦਾ ਵਾਕਿਆ ਹੋਇਆ ਹੈਗਾ, ਖਾਸ ਕਰਕੇ ਕੋਟਕਪੂਰੇ ਵਾਲਾ ਜਿਹੜਾ ਜਦੋਂ ਗੋਲੀ ਚੱਲੀ ਸੀ, ਉਦੋਂ ਪਿੱਛੋਂ ਆਉਣ ਨਹੀਂ ਦਿੱਤਾ ਸੀ, ਪਿੰਡਾਂ 'ਚ ਘਿਰਾਓ ਹੁੰਦਾ ਸੀਗਾ।
ਹਾਂਜੀ,
ਉਹ ਹਾਂ,
ਕੋਟਕਪੂਰੇ ਤੇ ਬਹਿਬਲ ਕਲਾਂ ਦੋ ਥਾਵਾਂ ਤੇ ਹੋਇਆ ਸੀ। ਬਹਿਬਲ ਕਲਾਂ 'ਚ ਦੋ ਨੌਜਵਾਨ ਮਾਰੇ ਗਏ ਸੀਗੇ।
ਦੋ ਥਾਵਾਂ ਤੇ ਹੋਇਆ ਤੇ ਉਦੋਂ ਪਿੱਛੋਂ ਇਹਨਾਂ ਨੂੰ ਉਦੋਂ ਪਿੱਛੋਂ ਮਹੀਨਾ 2 ਮਹੀਨੇ ਇਹਨਾਂ ਦਾ ਬਹੁਤ ਹੁੰਦਾ ਰਿਹਾ। ਤੇ ਉਦੋਂ ਪਿੱਛੋਂ ਜੋ ਸਰਬੱਤ ਖਾਲਸਾ ਨੇ ਉਹ ਸਾਰੀ ਗੱਲ ਦੀ ਫੂਕ ਕੱਢਤੀ, ਚੱਬੇ ਵਾਲੇ ਸਰਬੱਤ ਖਾਲਸਾ ਨੇ।
ਹਾਂਜੀ ਹਾਂਜੀ।
ਇਹ ਸਭ ਨੂੰ ਪਤਾ ਵੀ ਉਹਦੇ ਵਿੱਚ ਇਹਨਾਂ ਨੇ ਬੰਦੇ ਖਰੀਦ ਲਏ ਜਿਹੜੇ ਅੱਗੇ ਆਗੂ ਸੀ ਵਿੱਚੋਂ ਕਈ, ਤੇ ਉਹ ਖਰੀਦ ਕੇ ਉਹਨਾਂ ਆਗੂਆਂ ਦੇ ਰਾਹੀਂ ਸਾਰੀ ਹਵਾ ਕਢਾਤੀ, ਕੋਈ ਉਹਦੇ 'ਚ ਕੁਝ ਨਹੀਂ ਨਿਕਲਿਆ।
ਹਾਂ
ਤੇ ਜਿੰਨਾ ਇਹਨਾਂ ਵਿਰੁੱਧ ਗੁੱਸਾ ਸੀ ਸਾਰਾ, ਉਹ ਗੁੱਸਾ ਸਿਆਸੀ ਲੈਵਲ ਤੇ ਸਿਆਸੀ ਟਰਾਂਸਲੇਸ਼ਨ ਉਹਦੀ ਨਹੀਂ ਹੋ ਸਕੀ, ਸਿਆਸੀ ਲੈਵਲ ਤੇ ਉਹਦਾ ਪਰਿਵਰਤਨ ਨਾ ਹੋ ਸਕਿਆ ਗੁੱਸੇ ਦਾ। ਤੇ ਉਹ ਇਸ ਕਰਕੇ 15 ਚ ਹੀ ਉਹ ਆਲਮੋਸਟ 15 ਦੇ ਐਂਡ ਤੱਕ ਗੁੱਸਾ ਇਹਨਾਂ ਨੇ ਖਤਮ ਕਰਨ ਚ ਬਾਦਲ ਸਰਕਾਰ ਕਾਮਯਾਬ ਹੋ ਗਈ ਸੀ। ਤੇ ਉਦੋਂ ਪਿੱਛੋਂ ਹੁਣ ਕੋਰਟਾਂ ਵਿੱਚ ਕੀ ਫੈਸਲੇ ਹੁੰਦੇ ਨੇ, ਇਹ ਗੱਲਾਂ ਸਿਆਸੀ ਆ, ਸਿਆਸੀ ਫੈਸਲੇ ਹੁੰਦੇ ਆ। ਹੁਣ ਇਹਦਾ ਪ੍ਰੋਜੈਕਟ ਦਾ ਫੈਸਲਾ ਵੀ ਸਿਆਸੀ ਲੈਵਲ ਤੇ ਹੋਣਾ। ਸਿਆਸੀ ਲੈਵਲ ਤੇ ਮਤਲਬ ਇਹ ਆ ਵੀ ਲੋਕ ਵਿਰੋਧ ਕਰਦੇ ਤਾਂ ਉਹਦਾ ਸਿਆਸਤ ਦਾ ਹਿੱਸਾ ਹੀ ਹੁੰਦਾ ਉਹਨਾਂ ਲੋਕਾਂ ਦਾ, ਤੇ ਕੋਰਟ ਦੇ ਰਾਹੀਂ ਨਹੀਂ ਫੈਸਲਾ ਹੋਣਾ ਹੁੰਦਾ। ਤੇ ਜਦੋਂ ਦਾ ਬੇਅਦਬੀ ਦਾ ਕੇਸ ਕੋਰਟ 'ਚ ਪਿਆ, ਕੋਈ ਫੈਸਲਾ ਨਹੀਂ ਹੋਇਆ, ਨਾ ਹੋਣਾ, ਭਾਵੇਂ ਹੋਰ 10 ਸਾਲ ਕੋਰਟ 'ਚ ਲਟਕੀ ਜਾਵੇ।
ਹਾਂ, ਜ਼ਿਆਦਾ ਹੀ ਸਾਲ ਲੱਗ ਸਕਦੇ ਆ।
ਤੇ ਵੀ ਕਿੰਨੀਆਂ
ਜੇ ਸਪੈਸ਼ਲ ਕੋਰਟ ਨਾ ਬਣੀ ਤਾਂ ਜ਼ਿਆਦਾ ਹੀ ਸਾਲ ਲੱਗ ਸਕਦੇ ਆ।
ਹੈ ਕਈ ਸਾਲ ਲੱਗ ਸਕਦੇ ਆ। ਇਸ ਕਰਕੇ ਇਹ ਜਿਹੜੇ ਕੇਸ ਆ, ਇਹਨਾਂ ਦਾ ਜਿਹੜਾ ਫੈਸਲਾ ਹੁੰਦਾ ਉਹ ਸਿਆਸੀ ਲੈਵਲ ਦਾ ਫੈਸਲਾ ਹੁੰਦਾ। ਇਹ ਪਬਲਿਕ ਸੈਂਟੀਮੈਂਟ ਨਾਲ ਜੁੜੇ ਹੋਏ ਕੇਸ ਹੁੰਦੇ ਆ ਜਾਂ ਇਕਨੋਮਿਕ ਲੋਕਾਂ ਨਾਲ ਜੁੜੇ ਕੇਸਾਂ ਦਾ ਫੈਸਲਾ ਲੋਕ ਅਦਾਲਤ 'ਚ ਹੀ ਹੁੰਦਾ, ਤੇ ਉਹ ਦੂਜੀਆਂ ਸਰਕਾਰੀ ਅਦਾਲਤਾਂ ਨਹੀਂ ਕਰਦੀਆਂ। ਉੱਥੇ ਤਾਂ ਸਰਕਾਰਾਂ ਅਪਰੋਚ ਕਰ ਲੈਂਦੀਆਂ, ਤੇ ਉਹ ਸਾਡੇ ਸਭ ਦੇ ਸਾਹਮਣੇ ਆ। ਹੁਣ ਤੁਸੀਂ ਦੇਖੋ ਵੀ 40 ਸਾਲ ਹੋ ਚੱਲੇ ਆ ਤਕਰੀਬਨ, ਤੇ ਤੁਸੀਂ ਇਹ ਦੇਖ ਲਓ ਵੀ ਕਿੰਨੇ ਕੁ ਬੰਦੇ, 10,000 ਬੰਦਾ ਨਵੰਬਰ 84 ਚ ਮਾਰਿਆ ਗਿਆ ਸੀ ਤੇ ਕਿੰਨਿਆਂ ਨੂੰ ਸਜ਼ਾ ਹੋਈ ਆ? ਇਸ ਕਰਕੇ ਇਹ ਸਜ਼ਾ ਕਦੇ ਨਹੀਂ ਹੁੰਦੀ ਕੋਰਟਾਂ ਦੇ ਰਾਹੀਂ ਜਿੱਥੇ ਸਰਕਾਰਾਂ ਆ ਜਾਣ ਵਿੱਚ, ਤੇ ਨਾ ਬੇਅਦਬੀ ਦੇ ਕੇਸ ਦੇ ਵਿੱਚ ਹਜੇ ਤੱਕ ਕੋਈ ਮਾਮੂਲੀ ਜਿਹਾ ਅੱਗੇ ਨਹੀਂ ਤੁਰਿਆ। ਹਾਂ, ਤੇ ਇਹੀ ਇਹ ਕੇਸ ਹੈ, ਇਹ ਕੇਸ ਦਾ ਫੈਸਲਾ ਹੋਣਾ ਹੈ। ਤੇ ਬਾਕੀ ਲੱਗਦਾ ਵੀ ਸਾਨੂੰ ਅਜੇ ਵਾਪਸ ਹੋਣ ਦੀਆਂ ਗੱਲਾਂ ਸਰਕਾਰ ਅੜੂਗੀ, ਹਜੇ ਫੋਰਸ ਲਾਊਗੀ।
ਹਾਂਜੀ,
ਮੈਂ ਨਹੀਂ ਇਸ ਗੱਲ ਨਾਲ ਸਹਿਮਤ ਵੀ ਹੁਣ ਤਾਂ ਜੀ ਵਾਪਸ ਲੈਣਾ ਪਊਗਾ।
ਕਿਸਾਨ
ਅਸੀਂ ਇਹ ਪਹਿਲਾਂ ਕਨਕਲੂਜਨ ਬੜਾ ਜਲਦੀ ਦਾ ਕਨਕਲੂਜਨ ਹੈ, ਜਲਦੀ ਦਾ ਇਹ ਸਿੱਟਾ ਕੱਢਣਾ ਇਹ ਨਹੀਂ ਹੈ। ਹਜੇ ਸਰਕਾਰ ਨੇ ਜਿਹਦੇ ਕੋਲ ਫੋਰਸ ਹੈ, ਜਿਹਦੇ ਕੋਲ 1 ਲੱਖ ਫੋਰਸ ਵੀ ਖੜੀ ਹੈ, ਅਸੀਂ ਸਾਰੇ ਕੋਲੇ ਨਵੇਂ ਹਥਿਆਰ, ਨਵੀਆਂ ਗੱਡੀਆਂ ਲੈ ਕੇ ਦਿੱਤੀਆਂ ਪੁਲਿਸ ਨੂੰ, ਉਹਨਾਂ ਤੋਂ ਕੇਰਾ ਕੰਮ ਇਹਨਾਂ ਨੇ ਕਰਵਾਉਣਾ ਹੈ।
ਹੋ ਸਕਦਾ ਕਿਸਾਨਾਂ ਨੂੰ ਟਫ ਸਿਚੁਏਸ਼ਨ ਦਾ ਸਾਹਮਣਾ ਕਰਨਾ ਪਵੇ,
ਹਾਂ ਬਿਲਕੁਲ ਬਿਲਕੁਲ, ਟਫ ਇਹੀ ਹੋਏਗਾ ਇਹ।
ਲਾਠੀ ਚਾਰਜ ਤੇ ਲਾਠੀ ਚਾਰਜ ਤੱਕ, ਉਹ ਤੋਂ ਅੱਗੇ ਤੱਕ ਗ੍ਰਿਫਤਾਰੀਆਂ ਤੱਕ ਨੌਬਤ ਆ ਸਕਦੀ ਹੈ।
ਬਿਲਕੁਲ ਬਿਲਕੁਲ ਬਿਲਕੁਲ। ਵੇਖੋ, ਸਭ ਤੋਂ ਜ਼ਿਆਦਾ ਵੱਡਾ ਗੱਲ ਕੀਤਾ ਵੀ ਬਾਦਲਾਂ ਨੂੰ ਸਮਝ ਨਹੀਂ ਆਉਂਦੀ ਇਸ ਗੱਲ ਦੀ ਹਜੇ ਤੱਕ ਵੀ, ਅਕਾਲੀ ਦਲ ਨੂੰ, ਵੀ ਤੁਸੀਂ ਇੱਕ ਛੋਟਾ ਜਿਹਾ ਹਿੱਸਾ ਲਿਆ ਸੀਗਾ, 2-2.5 ਹਜ਼ਾਰ ਇਸ ਕਿਸਮ ਦਾ ਛੋਟਾ ਜਿਹਾ ਪ੍ਰੋਜੈਕਟ ਲਿਆ ਸੀ ਤੁਸੀਂ 2 ਏਕੜ ਦਾ। ਇਹਨਾਂ ਨੇ 65,000 ਏਕੜ ਦਾ ਪ੍ਰੋਜੈਕਟ ਲੈ ਲਿਆ ਤੇ ਤੁਸੀਂ 160-65 ਪਿੰਡ ਇਫੈਕਟ ਹੋ ਗਏ ਤੇ ਸਾਰੇ ਪੰਜਾਬ ਨੂੰ ਆਲਮੋਸਟ ਕਵਰ ਹੋ ਗਿਆ, ਵੱਡੇ ਵੱਡੇ ਸ਼ਹਿਰਾਂ ਦੇ ਨਾਲ ਜੁੜਦੇ ਇਲਾਕੇ ਲੈ ਲਏ, ਤੇ ਇਲਾਕੇ ਵੀ ਉਹ ਲਏ ਜਿਹੜੇ ਜ਼ਰਖੇਜ਼ ਹੈ, ਜਿਨ੍ਹਾਂ ਨੂੰ ਤੁਸੀਂ ਅਰਬਨ ਇਹੋ ਜਿਹੇ ਇੱਕ ਕੰਕਰੀਟ ਦੇ ਇੱਕ ਪੱਥਰਾਂ ਦੇ ਜੰਗਲ 'ਚ ਬਦਲਣਾ ਚਾਹੁੰਦੇ ਹੋ, ਜਿਹੜੇ ਸਭ ਤੋਂ ਜ਼ਿਆਦਾ ਪ੍ਰੋਡਕਸ਼ਨ ਹੈ। ਜਿਵੇਂ ਹੁਣ ਹੁਸ਼ਿਆਰਪੁਰ ਦੇ ਇਲਾਕੇ ਜਿਹੜਾ ਨਾਲ ਦੇ ਨਾਲ ਏਰੀਆ ਲਿਆ, ਉਹ ਬੜਾ ਸਬਜ਼ੀ ਤੇ ਬਹੁਤ ਸਬਜ਼ੀ ਗਰੋਇੰਗ ਏਰੀਆ, ਸਬਜ਼ੀ ਦਾ ਬਹੁਤ ਫਸਲ ਉੱਥੇ ਹੁੰਦੀ ਹੈ। ਹਿਮਾਚਲ ਨੂੰ ਉਸ ਏਰੀਆ ਦੇ ਵਿੱਚੋਂ ਰੋਜ਼ਾਨਾ ਟਰੱਕ ਲੋਡ ਹੋ ਕੇ ਜਾਂਦੇ ਆ, ਇੰਨੀ ਜ਼ਿਆਦਾ ਉੱਥੋਂ ਨਿਕਲਦਾ।
ਹਾਂਜੀ ਹਾਂਜੀ।
ਤੇ ਇਸ ਕਰਕੇ ਲੋਕਲ ਲੈਵਲ ਦੀਆਂ ਕਈ ਗੱਲਾਂ ਦਾ ਪਤਾ ਨਹੀਂ, ਉਹਨਾਂ ਨੇ ਕੋਈ ਵੀ ਸਟੱਡੀ ਨਹੀਂ ਕਰਵਾਈ, ਇਹਨਾਂ ਨੇ ਕੋਈ ਲੋਕਾਂ ਦੇ ਰਿਐਕਸ਼ਨ ਬਾਰੇ ਨਹੀਂ ਕੀਤਾ। ਇਹ ਹੰਕਾਰ 'ਚ ਹੀ ਸੀ, ਸਾਡੇ ਕੋਲੇ ਵੱਡਾ ਪੁਲਿਸ ਫੌਜ ਆ, ਕਿਉਂਕਿ ਪੁਲਿਸ ਤੋਂ ਸਾਰਾ ਕੁਝ ਕਰਾ ਰਹੇ ਸੀ। ਇਸੇ ਕਰਕੇ ਮੈਨੂੰ ਹੁਣ ਲੋਕ ਇਸ ਗੱਲ ਦਾ ਅੰਦਾਜ਼ਾ ਵੀ ਲਾਉਂਦੇ ਆ ਵੀ ਇਹਨਾਂ ਨੇ ਇੱਕ ਪੁਲਿਸ ਨੂੰ ਇੰਨੀਆਂ ਖੁੱਲ੍ਹੀਆਂ ਛੁੱਟੀਆਂ ਕਿਉਂ ਦਿੱਤੀਆਂ, ਜਿਹਨੇ ਪਤਾ ਹੋਊਗਾ ਕਈ ਮਹੀਨੇ ਪਹਿਲਾਂ ਹੀ ਝੂਠੇ ਮੁਕਾਬਲੇ ਕਰਨੇ ਸ਼ੁਰੂ ਕਰਤੇ। ਉਹ ਪੁਲਿਸ ਨੂੰ ਇੱਕ ਐਕਸਰਸਾਈਜ਼ ਚ ਪਾਤਾ ਵੀ ਤੁਹਾਨੂੰ ਬਹੁਤ ਕੁਝ ਕਰਨਾ ਪਊਗਾ ਇਹੋ ਜਿਹਾ ਕੁਝ, ਤੇ ਹੁਣ ਕਰਿਓ।
ਨਹੀਂ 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 ਨਹੀਂ, ਇਹਦੇ ਤੋਂ ਇਲਾਵਾ ਕਿਸਾਨਾਂ ਨਾਲ ਜਿੱਥੇ ਕਿਸੇ ਮਾਮਲੇ 'ਚ ਕੋਈ ਟਕਰਾਅ ਆਉਂਦਾ, ਕੋਈ ਕਿਸਾਨ ਪ੍ਰਦਰਸ਼ਨ ਕਰਦੇ, ਉਹ ਸਾਰੇ ਮਸਲੇ ਜਿਹੜੇ ਪੁਲਿਸ ਰਾਹੀਂ ਇਹ ਹੱਲ ਕਰਵਾਉਂਦੇ ਆ, ਪੁਲਿਸ ਹੀ ਨੈਗੋਸ਼ੀਏਟ ਕਰਦੀ ਹੈ।
ਹਾਂ, ਦੇਖੋ ਇਹਨਾਂ ਨੇ ਸ਼ੰਭੂ ਤੇ ਖਨੌਰੀ ਨੂੰ ਇਹਨਾਂ ਨੇ ਪੁਲਿਸ ਰਾਹੀਂ ਚੱਕਿਆ। ਇਹ ਤਾਂ ਪੁਲਿਸ ਦੀ ਵਰਤੋਂ ਬੜੇ ਸ਼ਰੇਆਮ ਕਰਨ ਲੱਗੇ। ਉਹ ਹੁਣ ਕਿਵੇਂ ਨਾ ਇਹ ਪੁਲਿਸ ਦੀ ਵਰਤੋਂ ਕਰਨਗੇ? ਇਹਨਾਂ ਨੇ ਪੁਲਿਸ ਦੀ ਵਰਤੋਂ 20 ਦਾ ਵੀ ਕੱਲ ਟਰੈਕਟਰ ਰੈਲੀ ਤੇ ਵੀ ਕਰਨੀ ਹੈ, ਅਸੀਂ ਇਹ ਨਹੀਂ ਕਹਿ ਸਕਦੇ ਵੀ ਟਰੈਕਟਰ ਰੈਲੀ ਤੇ ਨਹੀਂ ਹੋਊ। ਉਦੋਂ ਪਿੱਛੋਂ ਗੱਲ ਭੜਕਦੀ ਆ, ਕੀ ਹੁੰਦੀ ਆ ਜਾਂ ਇਹ ਕੰਟਰੋਲ ਕਰ ਲੈਂਦੇ ਆ, ਇਹ ਡਿਪੈਂਡ ਕਰਦਾ। ਜੇ ਫਰਜ਼ ਕੀਤਾ ਉਹ ਸ਼ੰਭੂ ਤੇ ਖਨੌਰੀ ਵਾਲੀ ਗੱਲ ਹੁੰਦੀ ਹੈ, ਉੱਥੇ ਤਾਂ ਕਈ ਗੱਲਾਂ ਵੱਖਰੀਆਂ ਸੀ, ਉਹ ਇਹ ਹੁਣ ਮਸਲਾ ਨਹੀਂ ਹੈ ਜਿਹਦੇ ਕਰਕੇ ਇਹ ਕੰਟਰੋਲ ਕਰ ਗਏ। ਲੰਬਾ ਸਮਾਂ ਹੋ ਗਿਆ ਸੀ, ਫੁੱਟ ਆਪਸ ਵਿੱਚ ਦੀ ਪਈ ਸੀ ਤੇ ਉਹਦੇ ਤੇ ਸ਼ੱਕ ਸੀ ਸਾਰਾ ਵੀ ਕਿਉਂ ਇਹ ਬੈਠੇ ਆ ਸਾਰੇ।
ਹਾਂਜੀ ਹਾਂਜੀ।
ਇਹੋ ਜਿਹੀਆਂ ਕਈ ਗੱਲਾਂ ਜੁੜੀਆਂ ਹੋਈਆਂ ਸੀ। ਹਾਂਜੀ।
ਦੂਜਾ ਇਸ ਤੋਂ ਅੱਗੇ ਵਧੀਏ, ਪਾਣੀਆਂ ਦਾ ਮਾਮਲਾ ਪੰਜਾਬ ਲਈ ਜਿਹੜਾ ਬੜਾ ਟੇਢਾ ਬਣਿਆ ਹੋਇਆ। ਪਹਿਲਾਂ ਹੀ ਪਾਣੀ ਪੰਜਾਬ ਨੂੰ ਨਹੀਂ ਮਿਲਦਾ, ਜਿਹੜਾ ਮਿਲਿਆ ਉਹਦੇ ਚ ਖੋਹਣ ਦੇ ਤਰੀਕੇ ਜਿਹੜੇ ਆ ਉਹ ਲਗਾਤਾਰ ਚੱਲਦੇ ਆ। ਜਿਹੜਾ ਪੰਜਾਬ ਹਰਿਆਣੇ ਨੇ ਪਾਣੀ ਮੰਗਿਆ ਸੀ, ਪੰਜਾਬ ਨੇ ਕਿਹਾ ਵੀ ਤੁਸੀਂ ਪਹਿਲਾਂ ਹੀ ਪਾਣੀ ਵੱਧ ਲੈ ਚੁੱਕੇ ਆ, ਤੇ ਉਹ ਮਾਮਲਾ ਜਿਹੜਾ ਅਲਟੀਮੇਟਲੀ ਹਾਈ ਕੋਰਟ ਦੇ ਵਿੱਚ ਗਿਆ ਤੇ BBMB ਜਿਹਨੂੰ ਪਾਰਟੀ ਨਹੀਂ ਸੀ ਬਣਨਾ ਚਾਹੀਦਾ ਉਹ ਪਾਰਟੀ ਬਣ ਗਿਆ। ਤੇ ਹੁਣ Supreme Court ਨੇ ਜਿਹੜਾ ਹਰਿਆਣੇ ਨੂੰ ਪਾਣੀ ਦੇਣਾ ਸੀ 4000 ਕਿਊਸਿਕ, ਉਹਦੇ ਤੇ ਸੁਣਵਾਈ ਕਰਨ ਤੋਂ ਨਾ ਕਰ ਦਿੱਤੀ ਹੈ। ਤੇ ਇਹਦੇ ਨਾਲ ਹੀ BBMB ਦਾ ਜਿਹੜਾ ਸਕੱਤਰ ਹੈ ਉਹ ਹਰਿਆਣੇ ਤੋਂ ਕਈ ਸਾਲਾਂ ਤੋਂ ਲੱਗਾ ਹੋਇਆ, ਉਸ ਮਾਮਲੇ ਤੇ ਵੀ ਪੰਜਾਬ ਨੇ ਜਿਹੜਾ ਇਤਰਾਜ਼ ਉਠਾਇਆ। ਇਸ ਮਸਲੇ ਨੂੰ ਕਿਵੇਂ ਦੇਖਦੇ ਹੋ ਤੁਸੀਂ?
ਇਹ ਵੇਖੋ, ਗੱਲ ਸੁਣੋ, ਇਸ ਗੱਲ ਤੇ ਬੁਰੀ ਤਰੀਕੇ ਨਾਲ ਫੇਲ ਹੋਇਆ ਬੜਾ। ਇਹਨੇ ਪਲੇਇੰਗ ਟੂ the gallery ਕੀਤਾ, ਬੜਾ ਡਰਾਮਾ ਕੀਤਾ ਭਗਵੰਤ ਮਾਨ ਨੇ, CM ਨੇ। ਉੱਥੇ ਜਾ ਕੇ ਧਰਨਾ ਦਿੱਤਾ, ਬਹਿਸ ਉਹਦਾ ਇੱਕ ਹੋਰ ਮਿਨਿਸਟਰ ਔਰ ਕਈ ਵਾਰੀ ਗਏ ਉੱਥੇ ਸਾਰਾ ਕੁਝ।
ਔਰ ਨੰਗਲ ਕਈ ਵਾਰੀ ਗਏ।
ਐਕਚੁਅਲੀ ਜਿਹੜਾ ਬੇਸਿਕ ਗੱਲ ਸਾਰੀ ਪੁਲਿਸ ਵੀ ਉੱਥੋਂ ਪੰਜਾਬ ਪੁਲਿਸ ਦਾ ਕੰਟਰੋਲ ਵੀ ਗਿਆ ਉੱਥੇ, ਜਿਹੜਾ ਸੈਂਟਰ ਪੁਲਿਸ ਲਾਤੀ ਉਹਨਾਂ ਨੇ, ਮੁੜ ਕੇ ਸਾਰਾ ਪਾਣੀ ਵੀ ਹਰਿਆਣੇ ਨੂੰ ਦੇਤਾ ਤੇ ਹੁਣ ਸੁਣਵਾਈ ਵੀ ਨਹੀਂ ਕੀਤੀ। ਇੱਕ ਤਾਂ ਸਾਡਾ ਜਿਹੜਾ ਲਾ ਆਫੀਸਰ ਹੈ, ਸਾਡੇ ਸਰਕਾਰੀ ਲਾ ਆਫੀਸਰ ਹੈਗੇ ਸਾਰੇ, ਇਹ ਹੈ ਜਿਹੜਾ
ਮੇਰੇ ਖਿਆਲ ਸਿੱਧੂ ਸਾਹਿਬ, ਇਹਦੇ ਲਈ ਤਾਂ ਇਹ ਐਕਸਪਰਟ ਜਿਹੜੇ ਵਕੀਲ ਆ ਉਹ ਹਾਇਰ ਕਰਦੇ ਆ, ਪਰ ਦਿੱਲੀ ਦੇ ਵਿੱਚ ਜਦੋਂ ਮਨੂ ਸਿੰਘਵੀ ਸੀ ਉਹਦੇ ਬਾਵਜੂਦ ਵੀ ਜਿਹੜਾ ਹੈ ਇਹ Supreme Court ਨੇ ਸੁਣਵਾਈ ਤੋਂ ਨਾ ਕਰ ਦਿੱਤੀ।
ਉਹਨੇ ਚਲੋ ਸੁਣਵਾਈ ਨਾ, ਪਰ ਪਹਿਲਾਂ ਵੀ ਬੇਸਿਕਲੀ ਹੁੰਦਾ ਵੀ ਤੁਸੀਂ ਕੇਸ ਨੂੰ ਫਾਲੋ ਕਿਵੇਂ ਕਰਦੇ ਆ, ਕਿਹੜੇ ਫਾਇਰ ਕਰਦੇ ਹੋ, ਕੀ ਕਰਦੇ ਹੋ, ਸਾਰਾ ਕੁਝ। ਇਹ ਤੁਹਾਡੇ ਜਿਹੜਾ ਇੱਥੇ ਜਿਹੜੇ ਮੌਕੇ ਤੇ ਸਰਕਾਰੀ ਲਾ ਆਫੀਸਰ ਹੈ, ਉਹਨਾਂ ਦੀ ਵੀ ਕਾਫੀ ਭੂਮਿਕਾ ਵੱਡੀ ਹੁੰਦੀ ਹੈ। ਉਹ ਭੂਮਿਕਾ ਵੀ ਚੰਗੀ ਨਹੀਂ ਹੈ ਇਹਨਾਂ ਦੀ ਹਜੇ ਤੱਕ। ਇਹਨਾਂ ਨੇ ਕਿੰਨੇ ਬੰਦੇ ਬਦਲੇ ਆ, ਕਿੰਨੇ ਬੰਦੇ ਜਿਹੜੇ ਪੰਜਾਬ ਦਾ ਅਟਾਰਨੀ ਆ, ਕਿੰਨੇ ਵਾਰੀ ਬਦਲਿਆ ਇਹਨਾਂ ਨੇ ਇਹ ਸਾਰਾ। ਇਹ ਵੀ ਇਹਨਾਂ ਦਾ
ਤਿੰਨ ਚਾਰ ਵਾਰੀ ਤਾਂ ਬਦਲਿਆ ਗਿਆ।
ਚਾਰ ਵਾਰੀ ਬਦਲ ਗਿਆ 3.5 ਸਾਲ ਚ, 3 ਸਾਲ ਤੋਂ ਵੱਧ ਕੋਈ ਰਹਿਣ ਨਹੀਂ ਦਿੰਦੇ। 3 ਸਾਲ ਹੋਏ ਆ ਇਹਨਾਂ ਨੂੰ, 3.5 ਸਾਲ, ਉਹਦੇ ਚ ਕਿੰਨੇ ਬੰਦੇ ਬਦਲਤੇ। ਇਸ ਕਰਕੇ ਇਹ ਵੀ ਕੋਈ ਸਾਰਾ ਅੱਛਾ ਇੱਧਰ ਸਰਕਾਰ ਚ ਵੀ ਨਹੀਂ। ਹੁਣ ਸਵਾਲ ਇਹ ਆ ਵੀ ਵੇਖੋ, ਸਰਕਾਰ ਕੋਲੇ ਕੋਈ ਵੀ ਡਿਵੈਲਪਮੈਂਟ ਦਾ ਕੰਮ ਨਹੀਂ। ਇਹ ਬਹੁਤ ਵੱਡਾ ਪ੍ਰੋਜੈਕਟ ਲੈ ਕੇ ਬੈਠੇ ਸੀਗੇ ਵੀ ਇਹ ਅਸੀਂ ਹੁਣ ਸਾਰਾ ਔਰਤਾਂ ਨੂੰ ਵੀ ਦੇ ਦਿਆਂਗੇ, ਮਤਲਬ ਕਿ ਜਿਹੜਾ ਇੱਕ ਇੱਕ ਹਜ਼ਾਰ ਰੁਪਈਆ, ਤੇ ਉਹਨਾਂ ਦਾ ਬੈਕਲੌਗ ਵੀ ਅਸੀਂ ਸਾਰਾ ਕਲੀਅਰ ਕਰ ਦਿਆਂਗੇ, ਇਧਰੋਂ ਪ੍ਰੋਜੈਕਟ ਵੱਲੋਂ ਪੈਸੇ ਆ ਜਾਣਗੇ, ਨਾਲੇ ਇਲੈਕਸ਼ਨ 27 ਵਾਲੀ ਲੜ ਲਾਂਗੇ land pooling ਵਾਲੇ ਪਾਸਿਓਂ।
ਹਜ਼ਾਰ ਹਜ਼ਾਰ ਰੁਪਈਆ।
ਹੁਣ ਦੇਖੋ, ਇਹ ਸਾਰੇ ਇਹੋ ਜਿਹੇ ਚੱਲਦੇ ਆ ਕਿ ਨਹੀਂ ਚੱਲਦੇ, ਪਰ ਅੰਦਰ ਹੋ ਰਿਹਾ। ਛੋਟੇ ਛਾਟੇ ਬੰਦੇ ਨੇ ਤਾਂ, ਆਪਾਂ ਜਦੋਂ ਪਹਿਲਾਂ ਗੱਲ ਕੀਤੀ ਹੈ, ਛੋਟੇ ਬੰਦਿਆਂ ਨੇ ਤਾਂ ਇਹ ਸਾਰੇ ਫਰੰਟ ਤੇ ਲੂਜ਼ ਕਰ ਰਿਹਾ। ਇੱਧਰਲੇ ਪਾਸੇ BBM ਦਾ ਕੰਟਰੋਲ ਵੀ ਲੂਜ਼ ਕਰ ਗਿਆ, ਪੰਜਾਬ ਪੁਲਿਸ ਵੀ ਲੂਜ਼ ਕਰ ਗਿਆ। ਅੱਜ ਸੈਂਟਰ ਨੇ ਕੇਸ ਹੀ ਨਹੀਂ ਸੁਣਿਆ, ਕੱਲ ਪਾਣੀਆਂ ਦੇ ਕੰਟੈਂਟ ਤੇ ਵੀ ਸੁਣਿਆ। ਕਿਹੜੀ ਗੱਲ ਇਹ, ਹਾਂ, ਤੇ Supreme Court ਨੇ ਕਿਹੜੀ ਗੱਲ 'ਚ ਇਹ ਲੈ ਰਿਹਾ ਹੈਗਾ? ਇਸੇ ਕਰਕੇ ਇੱਧਰਲੇ ਪਾਸੇ ਵੀ ਸਾਰਾ ਕੁਝ ਇੱਕ ਤਾਂ ਫੇਲਿਅਰ ਹੋਣ ਦੀ ਕਹਾਣੀ ਹੈ ਇਹਦੀ ਹਜੇ ਤੱਕ ਚੱਲ ਰਹੀ ਹੈ ਇਸ ਸਰਕਾਰ ਦੀ। ਤੇ ਬਾਕੀ ਦੇਖੋ, ਆਹ ਤਾਂ ਬਹੁਤ ਵੱਡੀ ਫੇਲਿਅਰ ਹੈ ਪੰਜਾਬ ਨਾਲ, ਇਹਦਾ ਵੀ ਇਹਨਾਂ ਨੂੰ ਮਹਿੰਗਾ ਪਏਗਾ ਪੋਲੀਟੀਕਲੀ ਸਾਰਾ। ਹਾਂਜੀ।
ਤੇ ਹੁਣ ਇਹਦੇ ਤੇ ਜਦੋਂ Supreme Court ਨੇ ਨਾ, ਫੇਰ ਪੰਜਾਬ ਕੋਲ ਆਪਸ਼ਨ ਕੀ ਬਚਦੀ ਹੈ? ਲੱਗਦਾ ਤੁਹਾਨੂੰ ਕੋਈ
ਕੋਈ ਆਪਸ਼ਨ ਨਹੀਂ, ਨਾ ਕਰ ਸਕਦੇ ਆ, ਨਾ ਤਾਂ ਪ੍ਰੋਟੈਸਟ ਨਹੀਂ ਕਰ ਸਕਦੇ, ਚਿੱਠੀ ਨਹੀਂ ਲਿਖਦੇ, ਸਟਰੋਂਗ ਸਟੇਟਮੈਂਟ ਨਹੀਂ ਦਿੰਦੇ। ਹਾਂ, ਤੇ ਕਿਹੜਾ ਡਰਾਮੇ ਜੇ ਕਰਦੇ ਆ, ਡਰਾਮਾ ਵੀ ਉੱਥੋਂ ਤੱਕ ਮਿੱਥ ਕੇ ਜੇ ਕਰਦੇ ਆ।
Supreme Court 'ਚ ਰਿਵਿਊ ਪਟੀਸ਼ਨ 'ਚ ਤਾਂ ਜਾ ਸਕਦੇ ਮੇਰੇ ਖਿਆਲ।
ਨਹੀਂ ਜਾ ਸਕਦੇ, ਪਰ ਇਹ ਕੀ ਕਰਨਗੇ ਐਵੇਂ ਫਿਰ? ਉਹ ਜਾ ਵੜਨਗੇ, ਰਿਵਿਊ ਪਟੀਸ਼ਨ ਲਈ ਚਲੇ ਜਾਣਗੇ। ਇਸ ਕਰਕੇ ਚਲੇ ਜਾਣਗੇ ਤਾਂ ਕਿ ਵੇਖੋ ਜੀ, ਅਸੀਂ ਅਜੇ ਕੇਸ ਲੜ ਰਹੇ ਹਾਂ। ਇਹ ਵੀ ਡਿਫੀਟ ਆਪਦੀ ਸਾਹਮਣੇ ਨਹੀਂ ਆਉਣ ਦੇਣਾ ਚਾਹੁੰਦੇ। ਕਈ ਆਲਰੇਡੀ ਇਸ ਮਸਲੇ ਤੇ ਹਾਰ ਗਏ ਆ। ਇਹ ਜਿਹੜਾ ਇਹ ਹੈੱਡਵਰਕਸ ਦੇ ਸਾਰੇ ਤੇ ਭਾਖੜਾ ਦੇ ਹੈੱਡਵਰਕਸ ਉੱਤੇ ਬੁਰੇ ਤਰੀਕੇ ਨਾਲ ਹਾਰ ਚੁੱਕੇ ਆ। ਹਾਂਜੀ।